ਅਸੀਂ ਵਿਊਜ਼ ਲੈ ਲੈਂਦੇ ਹਾਂ।
ਮੈਡਮ, ਪਹਿਲੀ ਤਾਂ ਗੱਲ ਜਿਹੜੇ ਇਹਨਾਂ ਦੇ ਕੈਂਡੀਡੇਟ ਨੇ, ਜੇ ਆਪਾਂ ਗੱਲ ਕਰ ਲਈਏ ਮਹਿੰਗਾਈ ਦੀ ਤੇ ਆਪਾਂ ਨੂਣ ਤੋਂ ਲੱਗ ਜਾਓ। 2 ਰੁਪਈਆਂ ਦੀ ਥੈਲੀ ਹੁੰਦੀ ਸੀ, 20 ਰੁਪਈਆਂ ਦੀ ਹੈ। ਜੇ ਕਿਸੇ ਨੇ ਸਹਿੰਦਾ ਦਾ ਲੈਣਾ ਹੋਵੇ, ਉਹ 60 ਰੁਪਈਆਂ ਦਾ। ਇੱਕ ਮਿੰਟ ਯਾਰ। ਸਰੋਂ ਦਾ ਤੇਲ 50 ਰੁਪਏ ਲੀਟਰ ਸੀ, ਅੱਜ 200 ਨੂੰ ਪਾਰ ਹੋ ਗਿਆ। ਜਿਹੜਾ ਸਿਲੰਡਰ ਆ, ਉਹ 400 ਦਾ ਸੀ, ਅੱਜ 1100 ਨੂੰ ਪਾਰ ਹੋ ਗਿਆ। ਜੇ ਪੈਟਰੋਲ ਸੀ 50 ਰੁਪਈਆਂ ਦਾ ਸੀ, ਅੱਜ 100 ਨੂੰ ਪਾਰ ਹੋ ਗਿਆ। ਮਹਿੰਗਾਈ ਹੈ ਜਿਹੜੀ, ਉਹ ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਜੇ ਸੋਨਾ ਸੀ, ਉਹ 35 3600 ਨੂੰ ਹੁੰਦਾ ਸੀ, ਅੱਜ 70 75 ਹਜ਼ਾਰ ਨੂੰ ਹੋ ਗਿਆ। ਇਹ ਮੋਦੀ ਸਰਕਾਰ ਨੂੰ ਅਸੀਂ ਕਿੱਥੋਂ ਵਾਰੀ-ਵਾਰੀ ਮੌਕਾ ਦੇਈ ਚੱਲੀਏ?
ਕਹਿੰਦੇ ਨੇ ਕਮਾਈ ਵੀ ਤਾਂ ਵੱਧ ਰਹੀ ਹੈ ਨਾ।
ਨਹੀਂ ਨਹੀਂ, ਕਮਾਈ ਤੁਹਾਨੂੰ ਦੱਸਦੇ ਆ ਨਾ ਜੀ, ਕਮਾਈ ਵਧੀਆ ਅਡਾਨੀਆਂ ਦੀ, ਅੰਬਾਨੀਆਂ ਦੀ। ਦੋ ਬੰਦੇ ਜਿਹੜੇ ਹੈਗੇ ਆ, ਸਾਰਾ ਦੇਸ਼ ਦਾ ਜਿਹੜਾ ਧਨ ਹੈ, ਉਹ ਦੋ ਬੰਦਿਆਂ ਨੂੰ ਲੁਟਾਇਆ ਜਾ ਰਿਹਾ ਔਰ 80% ਲੋਕਾਂ ਨੂੰ ਮੈਡਮ ਇਹ ਕਿਹਾ ਜਾ ਰਿਹਾ ਹੈ ਕਿ ਤੁਹਾਨੂੰ 5 ਕਿਲੋ ਰਾਸ਼ਨ ਮਿਲਦਾ ਰਹੂਗਾ, ਇਹ ਮੋਦੀ ਸਾਹਿਬ ਦੀ ਦੇਣ ਹੈ। ਤੇ ਜਿਹੜੇ ਇਹ ਆ ਬੋਕਰ ਵਾਲੇ, ਇਹਨਾਂ ਨੇ 24 ਘੰਟਿਆਂ 'ਚ ਨਸ਼ਾ ਕੰਮ ਖਤਮ ਕਰਨ ਦੀ ਸਹੁੰ ਖਾਧੀ ਸੀ ਔਰ ਨਾਲ ਇਹਨਾਂ ਨੇ ਇਹ ਕਿਹਾ ਸੀ ਵੀ ਬੇਅਦਬੀ ਦੇ ਉੱਤੇ ਇਹਨਾਂ ਨੇ ਸਰਕਾਰ ਬਣਾਈ ਸੀ, ਬੇਅਦਬੀ ਅਸੀਂ ਖਤਮ ਕਰਾਂਗੇ। ਔਰ ਕੰਵਰ ਵਿਜੇ ਪ੍ਰਤਾਪ ਸਿੰਘ ਕਹਿ ਰਿਹਾ, ਰਾਘਵ ਚੱਢਾ ਦੇ ਬੰਦੇ ਤੇ ਨਾਲ ਪੁਲਿਸ ਮਿਲ ਕੇ ਨਸ਼ਾ ਵੇਚ ਰਹੀ ਹੈ। ਇਹਨਾਂ ਨੂੰ ਆਪਦੇ ਐਮਐਲਏ ਨਾਲ ਜਵਾਬ ਨਹੀਂ ਹੁੰਦਾ।
ਅਸੀਂ ਵਿਊਜ਼ ਲੈ ਲੈਂਦੇ ਹਾਂ।
ਮੈਡਮ, ਪਹਿਲੀ ਤਾਂ ਗੱਲ ਜਿਹੜੇ ਇਹਨਾਂ ਦੇ ਕੈਂਡੀਡੇਟ ਨੇ, ਜੇ ਆਪਾਂ ਗੱਲ ਕਰ ਲਈਏ ਮਹਿੰਗਾਈ ਦੀ ਤੇ ਆਪਾਂ ਨੂਣ ਤੋਂ ਲੱਗ ਜਾਓ। 2 ਰੁਪਈਆਂ ਦੀ ਥੈਲੀ ਹੁੰਦੀ ਸੀ, 20 ਰੁਪਈਆਂ ਦੀ ਹੈ। ਜੇ ਕਿਸੇ ਨੇ ਸਹਿੰਦਾ ਦਾ ਲੈਣਾ ਹੋਵੇ, ਉਹ 60 ਰੁਪਈਆਂ ਦਾ। ਇੱਕ ਮਿੰਟ ਯਾਰ। ਸਰੋਂ ਦਾ ਤੇਲ 50 ਰੁਪਏ ਲੀਟਰ ਸੀ, ਅੱਜ 200 ਨੂੰ ਪਾਰ ਹੋ ਗਿਆ। ਜਿਹੜਾ ਸਿਲੰਡਰ ਆ, ਉਹ 400 ਦਾ ਸੀ, ਅੱਜ 1100 ਨੂੰ ਪਾਰ ਹੋ ਗਿਆ। ਜੇ ਪੈਟਰੋਲ ਸੀ 50 ਰੁਪਈਆਂ ਦਾ ਸੀ, ਅੱਜ 100 ਨੂੰ ਪਾਰ ਹੋ ਗਿਆ। ਮਹਿੰਗਾਈ ਹੈ ਜਿਹੜੀ, ਉਹ ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਜੇ ਸੋਨਾ ਸੀ, ਉਹ 35 3600 ਨੂੰ ਹੁੰਦਾ ਸੀ, ਅੱਜ 70 75 ਹਜ਼ਾਰ ਨੂੰ ਹੋ ਗਿਆ। ਇਹ ਮੋਦੀ ਸਰਕਾਰ ਨੂੰ ਅਸੀਂ ਕਿੱਥੋਂ ਵਾਰੀ-ਵਾਰੀ ਮੌਕਾ ਦੇਈ ਚੱਲੀਏ?
ਕਹਿੰਦੇ ਨੇ ਕਮਾਈ ਵੀ ਤਾਂ ਵੱਧ ਰਹੀ ਹੈ ਨਾ।
ਨਹੀਂ ਨਹੀਂ, ਕਮਾਈ ਤੁਹਾਨੂੰ ਦੱਸਦੇ ਆ ਨਾ ਜੀ, ਕਮਾਈ ਵਧੀਆ ਅਡਾਨੀਆਂ ਦੀ, ਅੰਬਾਨੀਆਂ ਦੀ। ਦੋ ਬੰਦੇ ਜਿਹੜੇ ਹੈਗੇ ਆ, ਸਾਰਾ ਦੇਸ਼ ਦਾ ਜਿਹੜਾ ਧਨ ਹੈ, ਉਹ ਦੋ ਬੰਦਿਆਂ ਨੂੰ ਲੁਟਾਇਆ ਜਾ ਰਿਹਾ ਔਰ 80% ਲੋਕਾਂ ਨੂੰ ਮੈਡਮ ਇਹ ਕਿਹਾ ਜਾ ਰਿਹਾ ਹੈ ਕਿ ਤੁਹਾਨੂੰ 5 ਕਿਲੋ ਰਾਸ਼ਨ ਮਿਲਦਾ ਰਹੂਗਾ, ਇਹ ਮੋਦੀ ਸਾਹਿਬ ਦੀ ਦੇਣ ਹੈ। ਤੇ ਜਿਹੜੇ ਇਹ ਆ ਬੋਕਰ ਵਾਲੇ, ਇਹਨਾਂ ਨੇ 24 ਘੰਟਿਆਂ 'ਚ ਨਸ਼ਾ ਕੰਮ ਖਤਮ ਕਰਨ ਦੀ ਸਹੁੰ ਖਾਧੀ ਸੀ ਔਰ ਨਾਲ ਇਹਨਾਂ ਨੇ ਇਹ ਕਿਹਾ ਸੀ ਵੀ ਬੇਅਦਬੀ ਦੇ ਉੱਤੇ ਇਹਨਾਂ ਨੇ ਸਰਕਾਰ ਬਣਾਈ ਸੀ, ਬੇਅਦਬੀ ਅਸੀਂ ਖਤਮ ਕਰਾਂਗੇ। ਔਰ ਕੰਵਰ ਵਿਜੇ ਪ੍ਰਤਾਪ ਸਿੰਘ ਕਹਿ ਰਿਹਾ, ਰਾਘਵ ਚੱਢਾ ਦੇ ਬੰਦੇ ਤੇ ਨਾਲ ਪੁਲਿਸ ਮਿਲ ਕੇ ਨਸ਼ਾ ਵੇਚ ਰਹੀ ਹੈ। ਇਹਨਾਂ ਨੂੰ ਆਪਦੇ ਐਮਐਲਏ ਨਾਲ ਜਵਾਬ ਨਹੀਂ ਹੁੰਦਾ।
ਅਸੀਂ ਵਿਊਜ਼ ਲੈ ਲੈਂਦੇ ਹਾਂ।
ਮੈਡਮ, ਪਹਿਲੀ ਤਾਂ ਗੱਲ ਜਿਹੜੇ ਇਹਨਾਂ ਦੇ ਕੈਂਡੀਡੇਟ ਨੇ, ਜੇ ਆਪਾਂ ਗੱਲ ਕਰ ਲਈਏ ਮਹਿੰਗਾਈ ਦੀ ਤੇ ਆਪਾਂ ਨੂਣ ਤੋਂ ਲੱਗ ਜਾਓ। 2 ਰੁਪਈਆਂ ਦੀ ਥੈਲੀ ਹੁੰਦੀ ਸੀ, 20 ਰੁਪਈਆਂ ਦੀ ਹੈ। ਜੇ ਕਿਸੇ ਨੇ ਸਹਿੰਦਾ ਦਾ ਲੈਣਾ ਹੋਵੇ, ਉਹ 60 ਰੁਪਈਆਂ ਦਾ। ਇੱਕ ਮਿੰਟ ਯਾਰ। ਸਰੋਂ ਦਾ ਤੇਲ 50 ਰੁਪਏ ਲੀਟਰ ਸੀ, ਅੱਜ 200 ਨੂੰ ਪਾਰ ਹੋ ਗਿਆ। ਜਿਹੜਾ ਸਿਲੰਡਰ ਆ, ਉਹ 400 ਦਾ ਸੀ, ਅੱਜ 1100 ਨੂੰ ਪਾਰ ਹੋ ਗਿਆ। ਜੇ ਪੈਟਰੋਲ ਸੀ 50 ਰੁਪਈਆਂ ਦਾ ਸੀ, ਅੱਜ 100 ਨੂੰ ਪਾਰ ਹੋ ਗਿਆ। ਮਹਿੰਗਾਈ ਹੈ ਜਿਹੜੀ, ਉਹ ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਜੇ ਸੋਨਾ ਸੀ, ਉਹ 35 3600 ਨੂੰ ਹੁੰਦਾ ਸੀ, ਅੱਜ 70 75 ਹਜ਼ਾਰ ਨੂੰ ਹੋ ਗਿਆ। ਇਹ ਮੋਦੀ ਸਰਕਾਰ ਨੂੰ ਅਸੀਂ ਕਿੱਥੋਂ ਵਾਰੀ-ਵਾਰੀ ਮੌਕਾ ਦੇਈ ਚੱਲੀਏ?
ਕਹਿੰਦੇ ਨੇ ਕਮਾਈ ਵੀ ਤਾਂ ਵੱਧ ਰਹੀ ਹੈ ਨਾ।
ਨਹੀਂ ਨਹੀਂ, ਕਮਾਈ ਤੁਹਾਨੂੰ ਦੱਸਦੇ ਆ ਨਾ ਜੀ, ਕਮਾਈ ਵਧੀਆ ਅਡਾਨੀਆਂ ਦੀ, ਅੰਬਾਨੀਆਂ ਦੀ। ਦੋ ਬੰਦੇ ਜਿਹੜੇ ਹੈਗੇ ਆ, ਸਾਰਾ ਦੇਸ਼ ਦਾ ਜਿਹੜਾ ਧਨ ਹੈ, ਉਹ ਦੋ ਬੰਦਿਆਂ ਨੂੰ ਲੁਟਾਇਆ ਜਾ ਰਿਹਾ ਔਰ 80% ਲੋਕਾਂ ਨੂੰ ਮੈਡਮ ਇਹ ਕਿਹਾ ਜਾ ਰਿਹਾ ਹੈ ਕਿ ਤੁਹਾਨੂੰ 5 ਕਿਲੋ ਰਾਸ਼ਨ ਮਿਲਦਾ ਰਹੂਗਾ, ਇਹ ਮੋਦੀ ਸਾਹਿਬ ਦੀ ਦੇਣ ਹੈ। ਤੇ ਜਿਹੜੇ ਇਹ ਆ ਬੋਕਰ ਵਾਲੇ, ਇਹਨਾਂ ਨੇ 24 ਘੰਟਿਆਂ 'ਚ ਨਸ਼ਾ ਕੰਮ ਖਤਮ ਕਰਨ ਦੀ ਸਹੁੰ ਖਾਧੀ ਸੀ ਔਰ ਨਾਲ ਇਹਨਾਂ ਨੇ ਇਹ ਕਿਹਾ ਸੀ ਵੀ ਬੇਅਦਬੀ ਦੇ ਉੱਤੇ ਇਹਨਾਂ ਨੇ ਸਰਕਾਰ ਬਣਾਈ ਸੀ, ਬੇਅਦਬੀ ਅਸੀਂ ਖਤਮ ਕਰਾਂਗੇ। ਔਰ ਕੰਵਰ ਵਿਜੇ ਪ੍ਰਤਾਪ ਸਿੰਘ ਕਹਿ ਰਿਹਾ ਰਾਘਵ ਚੱਢਾ ਦੇ ਬੰਦੇ ਤੇ ਨਾਲ ਪੁਲਿਸ ਮਿਲ ਕੇ ਨਸ਼ਾ ਵੇਚ ਰਹੀ ਆ। ਇਹਨਾਂ ਨੂੰ ਆਪਦੇ ਐਮਐਲਏ ਨਾਲ ਜਵਾਬ ਨਹੀਂ ਹੁੰਦਾ।